ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਜੀ ਹੁਣੀ ਆਏ ਨੇ ਅੰਮ੍ਰਿਤਸਰ ਤੋਂ ਤੇ ਭਾਜੀ ਇੱਥੇ ਆਏ ਜੰਡਿਆਲੇ ਆਪਣੇ ਰਿਸ਼ਤੇਦਾਰਾਂ ਕੋਲ, ਤੇ ਭਾਈ ਨੇ ਸਾਡਾ ਇੰਸਟਾਗ੍ਰਾਮ ਤੋਂ ਪੇਜ ਵੇਖਿਆ ਸੀ। ਭਾਈ ਨੇ ਲਿਆ ਸਾਡੇ ਕੋਲ ਪੰਦਰਾਂ ਪ੍ਰੋ ਤੇ ਭਾਈ ਦਾ ਵੀ ਮਨ ਕਰ ਪਿਆ ਵੀ ਮੈਂ ਵੀ ਲੈਣਾ। ਭਾਈ ਨੂੰ ਫਿਰ ਆਪਾਂ ਵਧੀਆ ਡੀਲ ਦਿੱਤੀ ਹੈ, ਵਧੀਆ ਆਫਰਾਂ ਦਿੱਤੀਆਂ ਨੇ, ਨਾਲ ਸਾਊਂਡ ਬਾਰ ਭਾਈ ਨੂੰ ਆਪਾਂ ਗਿਫਟ ਕੀਤੀ ਆ ਤੇ ਹੋਰ ਵੀ ਜਿਹੜੀਆਂ ਡਿਸਕਾਊਂਟ ਆ, ਇਹ ਸਾਰੀਆਂ ਆਫਰਾਂ ਕ੍ਰੈਡਿਟ ਕਾਰਡ ਵਾਲੀਆਂ ਸਾਰੀਆਂ ਦੇ ਦਿੱਤੀਆਂ। ਬਾਕੀ ਆਪਾਂ ਭਾਜੀ ਕੋਲ ਪੁੱਛਦੇ ਆ ਕਿਵੇਂ ਦੀ ਲੱਗੀ ਸਰਵਿਸ। ਭਾਜੀ ਦੱਸੋ ਭਾਜੀ, ਕਿਵੇਂ ਦੀ ਲੱਗੀ ਸਰਵਿਸ ਟੱਕਰ ਟੈਲੀਕਾਮ ਤੋਂ ਜੀ?
ਭਾਈ ਬਹੁਤ ਵਧੀਆ। ਮੈਂ ਤੇ ਪਹਿਲਾਂ ਦੂਜਾ ਫੋਨ ਯੂਜ਼ ਕਰਦਾ ਸੀ ਬਾਰਾਂ, ਪਰ ਮੈਨੂੰ ਮਤਲਬ ਆਹ ਵਧੀਆ ਲੱਗਾ ਤੁਹਾਡੇ ਕੋਲ ਆ ਕੇ, ਤੇ ਤੁਹਾਡੀ ਮਤਲਬ ਡੀਲਿੰਗ ਬਹੁਤ ਵਧੀਆ ਵਾ, ਮਤਲਬ ਆਫਰ ਵੀ ਤੁਸੀਂ ਵਧੀਆ ਦਿੱਤੀ ਸਾਨੂੰ ਤੇ ਮਤਲਬ
ਭਾਈ ਨੇ ਨਾ ਪੁਰਾਣੇ ਫੋਨ ਵੀ ਦੋ ਦਿੱਤੇ ਆ, ਉਹ ਵੀ ਵਧੀਆ ਤੋਂ ਵਧੀਆ ਰੇਟ ਤੇ ਆਪਾਂ ਕੱਟੇ ਨੇ।
ਹਾਂ,
ਭਾਈ ਨੇ ਜਿਹੜਾ ਰੇਟ ਬਾਜ਼ਾਰੋਂ ਟਰਾਈ ਕੀਤਾ, ਉਹ ਤੋਂ ਵੱਧ ਰੇਟ ਤੇ ਕੱਟੇ ਆ। ਹਰ ਇੱਕ ਚੀਜ਼ ਦੀ ਇਹਨਾਂ ਨੂੰ ਸੁੱਖ ਸਹੂਲਤ ਦਿੱਤੀ ਆ ਆਪਾਂ।
ਮਤਲਬ ਅਸੀਂ ਹੁਣ ਤੁਹਾਡੇ ਪੱਕੇ ਕਸਟਮਰ ਬਣ ਗਏ ਹੁਣ।
Thank you ਜੀ ਭਾਜੀ। ਕਰੋ ਭਾਜੀ ਓਪਨ।
ਬੱਲੇ ਬੱਲੇ ਨਾ। ਚਲੋ, ਬਹੁਤ ਵਧੀਆ।